ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਨਰਸਿੰਘ ਭਗਵਾਨ ਜੋ ਤੱਤੇ ਥੰਮ ਦੇ ਵਿੱਚੋਂ ਪ੍ਰਗਟ ਹੋਏ ਸਨ, ਉਹਨਾਂ ਦੀ ਸਾਖੀ ਆਪਾਂ ਸਭ ਨੇ ਸੁਣੀ ਹੋਈ ਹੈ, ਜਿਨ੍ਹਾਂ ਨੇ ਪ੍ਰਹਿਲਾਦ ਦੀ ਰੱਖਿਆ ਕੀਤੀ ਸੀ ਤੇ ਹਰਣਾਕਸ਼ ਨੂੰ ਮਾਰਿਆ ਸੀ। ਨਰਸਿੰਘ ਭਗਵਾਨ ਦਾ ਮੁਖ ਸ਼ੇਰ ਦਾ ਸੀ ਤੇ ਧੜ ਬੰਦੇ ਦਾ ਸੀ। ਨਰਸਿੰਘ ਭਗਵਾਨ ਹਰਣਾਕਸ਼ ਨੂੰ ਸਜ਼ਾ ਦੇ ਕੇ ਵਾਪਸ ਦਰਗਾਹ ਦੇ ਵਿੱਚ ਚਲੇ ਗਏ ਸਨ। ਉਸ ਤੋਂ ਬਾਅਦ ਕਿਸੇ ਨੇ ਵੀ ਨਰਸਿੰਘ ਭਗਵਾਨ ਦੇ ਦਰਸ਼ਨ ਨਹੀਂ ਕੀਤੇ, ਪਰ ਕਲਯੁੱਗ ਦੇ ਵਿੱਚ ਨਰਸਿੰਘ ਭਗਵਾਨ ਸੱਚਖੰਡ ਦਰਗਾਹ ਦੇ ਵਿੱਚੋਂ ਇੱਕ ਮਹਾਂਪੁਰਖ ਦਾ ਰੂਪ ਧਾਰਨ ਕਰਕੇ ਇਸ ਮਾਤ ਲੋਕ ਦੇ ਵਿੱਚ ਆਏ। ਉਹਨਾਂ ਨੇ ਲੱਖਾਂ ਸੰਗਤਾਂ ਨੂੰ ਨਿਰੰਕਾਰ ਦੇ ਨਾਲ ਜੋੜਿਆ ਤੇ ਮੀਂਹ ਵਾਂਗ ਪ੍ਰਤੱਖ ਸ਼ਕਤੀ ਵਰਤਾਈ, ਪਰ ਜ਼ਿਆਦਾਤਰ ਸੰਗਤਾਂ ਨੂੰ ਉਹਨਾਂ ਬਾਰੇ ਪਤਾ ਨਹੀਂ ਹੈ। ਸਾਧ ਸੰਗਤ ਜੀ, ਜਦੋਂ ਵੀ ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਕੋਲ ਕੋਈ ਵੀ ਨਵਾਂ ਪ੍ਰੇਮੀ ਆਉਂਦਾ ਸੀ ਤਾਂ ਬਾਬਾ ਜੀ ਉਸ ਪ੍ਰੇਮੀ ਨਾਲ ਨਵਾਂ ਹੀ ਕੌਤਕ ਕਰਦੇ ਸਨ। ਇੱਕ ਵਾਰ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਕੋਲ ਇੱਕ ਪੰਡਤ ਦਰਸ਼ਨ ਕਰਨ ਲਈ ਆਇਆ। ਬਾਬਾ ਜੀ ਨੇ ਆਪਣੀ ਮਰਿਆਦਾ ਅਨੁਸਾਰ ਪੰਡਤ ਤੋਂ ਉਸ ਦਾ ਨਾਮ, ਗੋਤ, ਨਾਨਕੇ ਦਾਦਕੇ ਪੁੱਛੇ, ਜਿਵੇਂ ਬਾਬਾ ਜੀ ਹਰ ਨਵੇਂ ਆਏ ਪ੍ਰੇਮੀ ਤੋਂ ਪੁੱਛਦੇ ਸਨ। ਪੰਡਤ ਨੇ ਬਾਬਾ ਜੀ ਨੂੰ ਕਿਹਾ ਕਿ ਇਹ ਕਿਉਂ ਪੁੱਛ ਰਹੇ ਹੋ, ਇਹਨਾਂ ਦੀ ਕੀ ਲੋੜ ਹੈ? ਅੱਗੋਂ ਬਾਬਾ ਜੀ ਨੇ ਹੱਸ ਕੇ ਅੰਤਰਜਾਮਤਾ ਦੇ ਨਾਲ ਪੰਡਤ ਨੂੰ ਉਸਦੇ ਮਾਤਾ ਪਿਤਾ ਦਾ ਨਾਮ ਦੱਸ ਦਿੱਤਾ, ਪਰ ਇਹ ਸੁਣ ਕੇ ਵੀ ਪੰਡਤ ਨੂੰ ਬਾਬਾ ਜੀ ਦੀ ਪਛਾਣ ਨਾ ਆਈ ਕਿ ਬਾਬਾ ਜੀ ਕੌਣ ਹਨ। ਬਾਬਾ ਜੀ ਨੇ ਪੰਡਤ ਨੂੰ ਕਿਹਾ ਕਿ ਹੁਣ ਤੇਰੇ ਕੋਲ ਮੌਕਾ ਹੈ ਦਰਗਾਹੀ ਰਜਿਸਟਰ ਦੇ ਵਿੱਚ ਆਪਣਾ ਨਾਮ ਅਤੇ ਆਪਣੇ ਨਾਨਕੇ ਦਾਦਕਿਆਂ ਦਾ ਨਾਮ ਲਿਖਵਾਉਣ ਦਾ। ਪਰ ਪੰਡਤ ਨੂੰ ਫੇਰ ਵੀ ਸਮਝ ਨਾ ਆਈ ਅਤੇ ਉਸਨੇ ਨਾਮ ਨਾ ਲਿਖਵਾਏ। ਇੰਨੇ ਨੂੰ ਕੁਝ ਪ੍ਰੇਮੀ ਪਿੰਡ ਵਿੱਚੋਂ ਲੰਗਰ ਬਣਾ ਕੇ ਬਾਬਾ ਜੀ ਦੇ ਕੋਲ ਲੈ ਆਏ। ਫਿਰ ਲੰਗਰ ਦੀ ਮਰਿਆਦਾ ਬਾਬਾ ਜੀ ਦੇ ਹੁਕਮ ਅਨੁਸਾਰ ਹੋਣ ਲੱਗ ਪਈ। ਇਹ ਲੰਗਰ ਦੀ ਮਰਿਆਦਾ ਇਸ ਤਰ੍ਹਾਂ ਹੁੰਦੀ ਸੀ, ਦੋ ਦੋ ਪ੍ਰਸ਼ਾਦੇ ਚੁੱਕ ਕੇ ਟੋਕਰੇ ਵਿੱਚੋਂ ਦੂਸਰੇ ਟੋਕਰੇ ਵਿੱਚ ਰੱਖੇ ਜਾਂਦੇ ਸਨ। ਜਿੰਨੀ ਦੇਰ ਤੱਕ ਬਾਬਾ ਜੀ ਸ਼ੁੱਧ ਹੈ bachan ਨਹੀਂ ਕਰ ਦਿੰਦੇ ਸਨ।
ਇਹ ਪ੍ਰਸ਼ਾਦਿਆਂ ਦੀ ਗਿਣਤੀ ਵਾਰ-ਵਾਰ ਹੁੰਦੀ ਰਹਿੰਦੀ ਸੀ। ਫਿਰ ਦਾਲ ਦੀ ਕੜਛੀ ਭਰ-ਭਰ ਕੇ ਦਾਲ ਦੇ ਵਿੱਚ ਹੀ ਪਾਉਂਦੇ ਰਹਿੰਦੇ ਸਨ, ਜਦੋਂ ਤੱਕ ਬਾਬਾ ਜੀ ਸ਼ੁੱਧ ਹੈ bachan ਨਹੀਂ ਕਰ ਦਿੰਦੇ ਸਨ। ਉਸ ਤੋਂ ਬਾਅਦ ਲੰਗਰ ਵਿੱਚ ਸਾਰੀ ਸੰਗਤ ਪੰਗਤ ਲਗਾ ਕੇ ਲੰਗਰ ਛਕਦੀ ਸੀ। ਜਿਸ ਨੇ ਜਿੰਨੇ ਪ੍ਰਸ਼ਾਦੇ ਛਕਣੇ ਹੁੰਦੇ ਸਨ, ਉਸ ਨੂੰ ਇੱਕ ਵਾਰ ਹੀ ਦੇ ਦਿੱਤੇ ਜਾਂਦੇ ਸਨ, ਦੁਬਾਰਾ ਪ੍ਰਸ਼ਾਦਾ ਨਹੀਂ ਦਿੱਤਾ ਜਾਂਦਾ ਸੀ। ਜਿਸ ਨੇ ਵੀ ਪ੍ਰਸ਼ਾਦਾ ਛਕਣਾ ਹੁੰਦਾ ਸੀ, ਉਸਨੇ ਜੂਠ ਨਹੀਂ ਛੱਡਣੀ ਹੁੰਦੀ ਸੀ। ਨਾ ਹੀ ਜੂਠਾ ਪ੍ਰਸ਼ਾਦਾ ਕਿਸੇ ਜਾਨਵਰ ਨੂੰ ਪਾ ਸਕਦੇ ਸੀ। ਬਰਤਨ ਮਾਂਜਣ ਤੋਂ ਪਹਿਲਾਂ ਧੋਣੇ ਜ਼ਰੂਰੀ ਸਨ, ਫਿਰ ਸੁੱਕ ਮਾਂਜ ਕਰਕੇ ਲੰਗਰ ਵਿੱਚ ਰੱਖੇ ਜਾਂਦੇ ਸਨ। ਇਸ ਤਰ੍ਹਾਂ ਲੰਗਰ ਦੀ ਮਰਿਆਦਾ ਬੜੀ ਸਾਦੀ ਤੇ ਅਨੋਖੀ ਸੀ। ਬਾਬਾ ਜੀ ਨੇ ਉਸ ਪੰਡਤ ਨੂੰ ਹੁਕਮ ਕੀਤਾ ਕਿ ਪੰਡਤ ਜੀ, ਪਹਿਲਾਂ ਤੁਸੀਂ ਜਾ ਕੇ ਪ੍ਰਸ਼ਾਦਾ ਛਕ ਲਵੋ। ਪੰਡਤ ਜੀ ਹੁਕਮ ਅਨੁਸਾਰ ਲੰਗਰ ਵਿੱਚ ਜਾ ਕੇ ਪੰਗਤ ਵਿੱਚ ਬੈਠ ਗਏ। ਜਦੋਂ ਲੰਗਰ ਵਿੱਚ ਪੰਡਤ ਜੀ ਨੇ ਅਣਚੋਪੜੇ ਪ੍ਰਸ਼ਾਦੇ ਤੇ ਧੋਤੀ ਮੂੰਗੀ ਦੀ ਦਾਲ ਬਿਨਾਂ ਮਿਰਚ ਮਸਾਲੇ ਤੋਂ ਵੇਖੀ, ਤਾਂ ਪੰਡਤ ਜੀ ਦੇ ਮਨ ਵਿੱਚ ਘਿਰਣਾ ਜਿਹੀ ਆਈ। ਪਰ ਪੰਡਤ ਜੀ ਨੇ ਸੰਗਦੇ ਹੋਏ ਇੱਕ ਪ੍ਰਸ਼ਾਦਾ ਤੇ ਥੋੜ੍ਹੀ ਜਿਹੀ ਦਾਲ ਲੈ ਲਈ। ਜਦੋਂ ਪੰਡਤ ਜੀ ਨੇ ਪ੍ਰਸ਼ਾਦਾ ਛਕਣਾ ਸ਼ੁਰੂ ਕੀਤਾ ਤਾਂ ਐਸਾ ਆਨੰਦ ਆਇਆ ਕਿ ਵਾਰ-ਵਾਰ ਮੰਗ ਕੇ ਦਾਲ ਅਤੇ ਪ੍ਰਸ਼ਾਦਾ ਛਕਿਆ। ਉਸ ਸਮੇਂ ਪੰਡਤ ਜੀ ਦੇ ਚਿਹਰੇ ਤੋਂ ਹੀ ਆਨੰਦ ਝਲਕ ਰਿਹਾ ਸੀ। ਪੰਡਤ ਜੀ ਨੂੰ ਪ੍ਰਸ਼ਾਦੇ ਵਿੱਚੋਂ ਅਚਰਜ ਹੀ ਸਵਾਦ ਆਇਆ ਅਤੇ ਰੱਜ ਕੇ ਪ੍ਰਸ਼ਾਦਾ ਛਕਿਆ। ਪੰਡਤ ਜੀ ਪ੍ਰਸ਼ਾਦਾ ਛਕਣ ਤੋਂ ਬਾਅਦ ਹੱਥ ਸੁੱਚੇ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ। ਫਿਰ ਪੰਡਤ ਜੀ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਜੀ ਹਜੂਰ, ਮੇਤੋਂ ਭੁੱਲ ਹੋ ਗਈ, ਹੁਣ ਤੁਸੀਂ ਮੇਰੇ ਸਭ ਸਕੇ ਸੰਬੰਧੀਆਂ ਦੇ ਨਾਮ ਲਿਖ ਲਵੋ। ਬਾਬਾ ਜੀ ਨੇ ਬਚਨ ਕੀਤਾ ਕਿ ਪੰਡਤ ਜੀ, ਤੁਸੀਂ ਤਾਂ ਸਾਦਾ ਪ੍ਰਸ਼ਾਦਾ ਪਾਣੀ ਵੇਖ ਕੇ ਹੋਰ ਹੀ ਕੁਝ ਸੋਚ ਰਹੇ ਸੀ। ਜਦੋਂ ਪ੍ਰਸ਼ਾਦਾ ਛਕ ਕੇ ਆਨੰਦ ਆਇਆ ਤਾਂ ਫੇਰ ਤੁਸੀਂ ਵਾਰ-ਵਾਰ ਮੰਗ ਕੇ ਪ੍ਰਸ਼ਾਦਾ ਛਕਿਆ। ਪੰਡਤ ਜੀ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਤੁਹਾਡੀਆਂ ਤੁਸੀਂ ਹੀ ਜਾਣੋ, ਮੈਂ ਤਾਂ ਕੁਝ ਹੋਰ ਹੀ ਸੋਚ ਰਿਹਾ ਸੀ, ਪਰ ਇੱਥੇ ਤਾਂ ਸਭ ਕੁਝ ਹੋਰ ਹੀ ਹੈ। ਉਸ ਤੋਂ ਬਾਅਦ ਪੰਡਤ ਜੀ ਨੇ ਆਪਣੇ ਸਭ ਸਕੇ ਸੰਬੰਧੀਆਂ ਦੇ ਨਾਮ ਬਾਬਾ ਜੀ ਨੂੰ ਲਿਖਵਾਏ। ਫਿਰ ਬਾਬਾ ਜੀ ਨੇ ਬਚਨ ਕੀਤਾ, ਪੰਡਤ ਜੀ, ਤੁਸੀਂ ਕਿਸ ਦੀ ਉਪਾਸਨਾ ਕਰਦੇ ਹੋ?
ਪੰਡਤ ਜੀ ਨੇ ਉੱਤਰ ਦਿੱਤਾ, ਜੀ ਭਗਵਾਨ ਨਰਸਿੰਘ ਜੀ ਦੀ ਉਪਾਸਨਾ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ, ਪੰਡਤ ਜੀ, ਨਰਸਿੰਘ ਜੀ ਦੇ ਕਦੇ ਦਰਸ਼ਨ ਵੀ ਹੋਏ ਹਨ? ਪੰਡਤ ਜੀ ਨੇ ਕਿਹਾ, ਜੀ ਹੋਏ ਹਨ। ਬਾਬਾ ਜੀ ਨੇ ਪੁੱਛਿਆ, ਦਰਸ਼ਨ ਸਮਾਧੀ ਵਿੱਚ ਹੋਏ ਹਨ ਜਾਂ ਸੁਪਨੇ ਵਿੱਚ ਹੋਏ ਹਨ? ਪੰਡਤ ਜੀ ਨੇ ਕਿਹਾ, ਜੀ ਸੁਪਨੇ ਵਿੱਚ ਦਰਸ਼ਨ ਹੋਏ ਹਨ। ਬਾਬਾ ਜੀ ਨੇ ਬਚਨ ਕੀਤਾ ਕਿ ਪੰਡਤ ਜੀ, ਅੱਜ ਰਾਤ ਇੱਥੇ ਰਹੋ, ਤੁਹਾਨੂੰ ਨਰਸਿੰਘ ਜੀ ਦੇ ਪ੍ਰਤੱਖ ਦਰਸ਼ਨ ਹੋ ਜਾਣਗੇ। ਫਿਰ ਬਾਬਾ ਜੀ ਨੇ ਬਚਨ ਕੀਤਾ, ਨਰਸਿੰਘ ਜੀ ਦੀ ਉਪਾਸਨਾ ਅਤੇ ਭਗਤੀ ਅਸੀਂ ਵੀ ਕੀਤੀ ਹੈ। ਜਦੋਂ ਤੁਹਾਨੂੰ ਰਾਤ ਨੂੰ ਨਰਸਿੰਘ ਜੀ ਦੇ ਪ੍ਰਤੱਖ ਦਰਸ਼ਨ ਹੋਏ ਤਾਂ ਨਰਸਿੰਘ ਜੀ ਨੂੰ ਪੁੱਛ ਕੇ ਦੱਸਿਓ ਕਿ ਉਹ ਸਾਡੇ ਤੇ ਖੁਸ਼ ਹਨ ਜਾਂ ਨਹੀਂ। ਪੰਡਤ ਜੀ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਅਤੇ ਰਾਤ ਨੂੰ ਡੇਰੇ ਵਿੱਚ ਹੀ ਰਹਿ ਪਏ। ਰਾਤ ਦੇ ਸਮੇਂ ਪੰਡਤ ਜੀ ਨੂੰ ਭਗਵਾਨ ਨਰਸਿੰਘ ਜੀ ਦੇ ਪ੍ਰਤੱਖ ਦਰਸ਼ਨ ਹੋਏ। ਪੰਡਤ ਜੀ ਨੇ ਭਗਵਾਨ ਨਰਸਿੰਘ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਨਰਸਿੰਘ ਭਗਵਾਨ ਜੀ ਦੇ ਪੰਡਤ ਜੀ ਦੇ ਨਾਲ ਕੁਝ ਬਚਨ ਬਿਲਾਸ ਹੋਏ। ਜਦੋਂ ਪੰਡਤ ਜੀ ਨੇ ਭਗਵਾਨ ਨਰਸਿੰਘ ਜੀ ਨੂੰ ਬਾਬਾ ਜੀ ਵਾਲਾ ਬਚਨ ਪੁੱਛਿਆ ਤਾਂ ਭਗਵਾਨ ਨਰਸਿੰਘ ਜੀ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਰੂਪ ਵਿੱਚ ਬਦਲ ਗਏ। ਇਸ ਤਰ੍ਹਾਂ ਪੰਡਤ ਜੀ ਦਰਸ਼ਨ ਕਰਕੇ ਬਹੁਤ ਹੈਰਾਨ ਹੋਏ। ਅਗਲੇ ਦਿਨ ਸਵੇਰ ਨੂੰ ਬਾਬਾ ਜੀ ਨੇ ਪੰਡਤ ਜੀ ਨੂੰ ਬੁਲਾ ਕੇ ਪੁੱਛਿਆ ਕਿ ਦੱਸੋ ਪੰਡਤ ਜੀ, ਰਾਤ ਨਰਸਿੰਘ ਜੀ ਨੇ ਸਾਡੇ ਬਾਰੇ ਕੀ ਬਚਨ ਕੀਤਾ? ਪੰਡਤ ਜੀ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੋਲੇ ਕਿ ਹਜੂਰ, ਮੈਨੂੰ ਆਪ ਜੀ ਹੁਣ ਨਰਸਿੰਘ ਭਗਵਾਨ ਦੇ ਰੂਪ ਵਿੱਚ ਹੀ ਦਿਸ ਰਹੇ ਹੋ। ਰਾਤ ਵੀ ਤੁਸੀਂ ਹੀ ਦਰਸ਼ਨ ਦਿੱਤੇ ਸਨ। ਹੁਣ ਮੈਨੂੰ ਪਤਾ ਲੱਗ ਗਿਆ ਹੈ ਕਿ ਨਰਸਿੰਘ ਭਗਵਾਨ ਤੁਸੀਂ ਹੀ ਹੋ। ਬਾਬਾ ਜੀ ਨੇ ਪੰਡਤ ਜੀ ਨੂੰ ਇਸ਼ਾਰੇ ਨਾਲ ਚੁੱਪ ਕਰਾ ਦਿੱਤਾ ਅਤੇ ਬਚਨ ਕੀਤਾ ਕਿ ਇਹ ਸਿਰਫ ਤੁਹਾਡੇ ਲਈ ਹੀ ਸੀ, ਤੁਸੀਂ ਬਾਹਰ ਜਾ ਕੇ ਰੌਲਾ ਨਾ ਪਾਇਓ। ਬਾਬਾ ਜੀ ਨੇ ਬਚਨ ਕੀਤਾ, ਸ਼ੁੱਧ ਹੈ, ਸ਼ੁੱਧ ਹੈ, ਸ਼ੁੱਧ ਹੈ। ਬਾਬਾ ਜੀ ਨੇ ਪੰਡਤ ਜੀ ਨੂੰ ਬਹੁਤ ਖੁਸ਼ੀਆਂ ਦੇ ਕੇ ਬੜੀ ਪ੍ਰਸੰਨਤਾ ਦੇ ਨਾਲ ਵਿਦਾ ਕੀਤਾ। ਇਸ ਤੋਂ ਬਾਅਦ ਪੰਡਤ ਜੀ ਸਾਰੀ ਜ਼ਿੰਦਗੀ ਹੀ ਬਾਬਾ ਜੀ ਦੇ ਦਰਸ਼ਨਾਂ ਲਈ ਆਉਂਦੇ ਰਹੇ। ਬਾਬਾ ਮਹਾਂ ਹਰਨਾਮ ਸਿੰਘ ਜੀ ਨਰਸਿੰਘ ਭਗਵਾਨ ਦਾ ਹੀ ਰੂਪ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।